ਅਮਰੀਕਾ ਦੇ ਵਿੱਚ ਰਾਸ਼ਟਰਪਤੀ ਡੋਨਾਲਡ ਟਰੰਪ ਨੇ F B I ਦਾ ਡਾਇਰੈਕਟਰ ਨਿਯੁਕਤ ਕੀਤਾ ਹੈ ਤੇ ਭਾਰਤੀ ਮੂਲ ਦੇ ਕਸ਼ ਪਟੇਲ ਨੇ F B I director ਦਾ ਅਹੁਦਾ ਸੰਭਾਲਿਆ। ਉਹਨਾਂ ਨੇ ਪਵਿੱਤਰ ਭਗਵਤ ਗੀਤਾ ਤੇ ਹੱਥ ਰੱਖ ਕੇ ਆਪਣੇ ਅਹੁਦੇ ਦੇ ਲਈ ਸਹੁੰ ਚੁੱਕੀ ਹੈ। ਅਜਿਹੇ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਭਾਰਤੀ ਮੂਲ ਦੇ ਕਸ਼ ਪਟੇਲ ਦਾ ਗੁਜਰਾਤ ਦੇ ਨਾਲ ਗਹਿਰਾ ਰਿਸ਼ਤਾ ਨਾਤਾ ਹੈ। ਇਸ ਵੀਡੀਓ ਦੇ ਵਿੱਚ ਇੱਕ ਨਜ਼ਰ ਮਾਰਾਂਗੇ ਕਿ ਉਹਨਾਂ ਦੀ ਜ਼ਿੰਦਗੀ ਦਾ ਸਫ਼ਰ ਕਿਵੇਂ ਦਾ ਰਿਹਾ ਹੈ। ਦੱਸ ਦਈਏ ਕਿ ਭਾਰਤੀ ਮੂਲ ਦੇ ਕਸ਼ ਪਟੇਲ F B I ਦੀ ਅਗਵਾਈ ਕਰਨ ਵਾਲੇ ਨੌਵੇਂ ਵਿਅਕਤੀ ਬਣ ਗਏ ਹਨ। ਕਸ਼ ਪਟੇਲ ਦਾ ਪਰਿਵਾਰ ਮੂਲ ਰੂਪ ਤੋਂ ਗੁਜਰਾਤ ਦੇ ਆਨੰਦ ਜ਼ਿਲ੍ਹੇ ਦੇ ਭਦਰਨ ਪਿੰਡ ਦਾ ਰਹਿਣ ਵਾਲਾ ਹੈ। ਕਰੀਬ ਸੱਤਰ ਅੱਸੀ ਸਾਲ ਪਹਿਲਾਂ ਕਸ਼ ਪਟੇਲ ਦਾ ਪਰਿਵਾਰ ਗੁਜਰਾਤ ਛੱਡ ਕੇ ਯੁਗਾਂਡਾ ਚਲਾ ਗਿਆ ਸੀ। ਹਾਲਾਂਕਿ ਕਸ਼ ਪਟੇਲ ਦਾ ਪਰਿਵਾਰ ਭਾਰਤ ਵਾਪਸ ਉਦੋਂ ਪਰਤਿਆ ਜਦੋਂ ਯੁਗਾਂਡਾ ਦੇ ਤਾਨਾਸ਼ਾਹ ਈਦੀ ਅਮੀਨ ਨੇ ਉੱਨੀ ਸੌ ਸੱਤਰ ਦੇ ਵਿੱਚ ਭਾਰਤੀਆਂ ਨੂੰ ਬਾਹਰ ਕੱਢ ਦਿੱਤਾ ਸੀ। ਕਸ਼ ਪਟੇਲ ਦਾ ਪਰਿਵਾਰ ਥੋੜੇ ਸਮੇਂ ਲਈ ਹੀ ਯੁਗਾਂਡਾ ਤੋਂ ਭਾਰਤ ਆਇਆ, ਜਿਸ ਤੋਂ ਬਾਅਦ ਉਹ ਕੈਨੇਡਾ ਅਤੇ ਫਿਰ ਉੱਥੋਂ ਅਮਰੀਕਾ ਚਲੇ ਗਏ। ਕਸ਼ ਪਟੇਲ ਦਾ ਜਨਮ ਸਾਲ ਉੱਨੀ ਸੌ ਅੱਸੀ ਦੇ ਵਿੱਚ ਹੋਇਆ ਸੀ ਅਤੇ ਉਹ ਪਾਟੀਦਾਰ ਭਾਈਚਾਰੇ ਨਾਲ ਸੰਬੰਧਿਤ ਹਨ। ਪਾਟੀਦਾਰ ਭਾਈਚਾਰੇ ਨਾਲ ਸੰਬੰਧਿਤ ਲੋਕਾਂ ਨੇ ਦੱਸਿਆ ਕਿ ਅਫਰੀਕਾ ਜਾ ਕੇ ਉਹਨਾਂ ਨੇ ਭਦਰਨ ਦਾ ਆਪਣਾ ਜੱਦੀ ਘਰ ਵੇਚ ਦਿੱਤਾ ਸੀ। ਨਿਊਯਾਰਕ ਦੇ ਵਿੱਚ ਸਕੂਲ ਅਤੇ ਵਰਜੀਨੀਆ ਦੇ ਵਿੱਚ ਕਾਲਜ ਦੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਪਟੇਲ ਫਲੋਰੀਡਾ ਚਲੇ ਗਏ। ਉਹ ਆਈਸ ਹਾਕੀ ਦੇ ਪ੍ਰਸ਼ੰਸਕ ਹਨ ਅਤੇ ਛੇ ਸਾਲ ਦੀ ਉਮਰ ਦੇ ਵਿੱਚ ਇਹ ਖੇਡ ਖੇਡਣਾ ਉਹਨਾਂ ਨੇ ਸ਼ੁਰੂ ਕਰ ਦਿੱਤਾ ਸੀ। ਕਸ਼ ਪਟੇਲ ਦੀ F B I director ਵਜੋਂ ਨਿਯੁਕਤੀ ਦਾ ਬਾਲੀਵੁੱਡ ਅੰਦਾਜ਼ ਦੇ ਵਿੱਚ ਸਵਾਗਤ ਕੀਤਾ ਗਿਆ। ਵ੍ਹਾਈਟ ਹਾਊਸ ਦੇ ਸਾਬਕਾ deputy chief of staff Dan Scavino ਨੇ ਇੰਸਟਾਗ੍ਰਾਮ ਤੇ ਰਣਵੀਰ ਸਿੰਘ ਸਟਾਰਰ ਫਿਲਮ ਬਾਜੀਰਾਓ ਮਸਤਾਨੀ ਦੇ ਮਲਹਾਰੀ ਗੀਤ ਦਾ ਐਡੀਟਡ ਵੀਡੀਓ ਪੋਸਟ ਕੀਤਾ ਹੈ, ਜਿਸ ਦੇ ਵਿੱਚ ਰਣਵੀਰ ਦੇ ਚਿਹਰੇ ਤੇ ਪਟੇਲ ਦਾ ਚਿਹਰਾ ਸੁਪਰ ਇੰਪੋਜ਼ ਕੀਤਾ ਗਿਆ ਸੀ। ਇਸ ਦੇ ਵਿੱਚ ਉਹ ਡਾਂਸ ਕਰਦੇ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਕ੍ਰਿਸਟੋਫਰ ਰੇ ਦੀ ਜਗ੍ਹਾ ਕਸ਼ ਪਟੇਲ ਨੇ ਲਈ ਹੈ। ਅਹੁਦਾ ਸੰਭਾਲਣ ਤੋਂ ਬਾਅਦ ਪਟੇਲ ਨੇ ਕਿਹਾ ਕਿ ਅਮਰੀਕਾ ਦੇ ਦੁਸ਼ਮਣ ਦੁਨੀਆ ਦੇ ਵਿੱਚ ਜਿੱਥੇ ਕਿਤੇ ਵੀ ਲੁਕੇ ਹੋਏ ਨੇ, ਅਸੀਂ ਉਹਨਾਂ ਨੂੰ ਲੱਭ ਕੇ ਲਿਆਵਾਂਗੇ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕਸ਼ ਪਟੇਲ ਦੀ ਨਿਯੁਕਤੀ ਦੀ ਸ਼ਲਾਘਾ ਕੀਤੀ ਹੈ। ਉਹਨਾਂ ਨੇ ਕਿਹਾ ਕਿ F B I ਏਜੰਟਾਂ ਦੇ ਵਿੱਚ ਪਟੇਲ ਦੀ ਪ੍ਰਸਿੱਧੀ ਨੂੰ ਦੇਖਦੇ ਹੋਏ ਫੈਸਲਾ ਲੈਣਾ ਆਸਾਨ ਰਿਹਾ ਹੈ। ਟਰੰਪ ਨੇ ਉਹਨਾਂ ਨੂੰ ਮਜ਼ਬੂਤ ਅਤੇ ਮਜ਼ਬੂਤ ਦਿਮਾਗ ਵਾਲਾ ਦੱਸਿਆ ਅਤੇ ਕਿਹਾ ਕਿ ਉਹ ਇਸ ਅਹੁਦੇ ਤੇ ਸ਼ਾਨਦਾਰ ਕੰਮ ਕਰਨਗੇ। ਕਾਂਗਰਸ ਦੇ ਸਾਬਕਾ ਮੈਂਬਰ ਟਰੇ ਗੋਡੀ ਨੇ ਵੀ ਪਟੇਲ ਦੀ ਕਾਬਲੀਅਤ ਦੀ ਤਾਰੀਫ ਕੀਤੀ ਅਤੇ ਨਾਲ ਹੀ ਨਾਲ ਉਹਨਾਂ ਦੀ ਤਾਰੀਫ ਦੇ ਵਿੱਚ ਕਿਹਾ ਕਿ ਲੋਕ ਉਹਨਾਂ ਦੀ ਯੋਗਤਾ ਨੂੰ ਘੱਟ ਸਮਝਦੇ ਨੇ, ਪਰ ਉਹ ਇਸ ਤੋਂ ਕਿਤੇ ਵੱਧ ਨੇ। ਹਾਲਾਂਕਿ ਦੋ ਰਿਪਬਲਿਕਨ ਸੈਨੇਟਰ ਸੁਸਾਨ ਅਤੇ ਲੀਜ਼ਾ ਉਹਨਾਂ ਦੇ ਵਿਰੋਧ ਦੇ ਵਿੱਚ ਵੋਟ ਪਾਉਣ ਲਈ ਡੈਮੋਕਰੇਟਸ ਨਾਲ ਸ਼ਾਮਿਲ ਹੋਏ। ਇਸ ਦੇ ਬਾਵਜੂਦ ਵੀ ਪਟੇਲ ਨੂੰ ਅਹੁਦਾ ਸਾਂਭਣ ਤੋਂ ਕੋਈ ਵੀ ਰੋਕ ਨਹੀਂ ਸਕਿਆ।